ਤਉ ਗੁਰ ਸੇਵੀਐ ਅਹੰ ਇਸ ਸਹਜ ਸੁਭਾਅ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨੁ ਦੁਖੁ ਜਾਇ ਹੋਵੈ ਸਿਖੁ ਤਖਸੰਮ ਦੀ ਨੂਰ ਰਸੋ ਹੁ ਕੁਰਸੋ ਝਟੀਆਂ ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਆ ਸਜਣ ਸੱਚਾ ਪਾਤਸ਼ਾਹ ਸਿਰਸ਼ੋੰਦੈ ਸੋ ਜਿਸ ਪਾਸ ਮਹਿਠਿਆ ਸੋਹੀਐ ਸਬਨਾ ਦਾ ਵੀਸਾ ਸਜਣ ਸੱਚਾ ਪਾਤਸ਼ਾਹ ਸਿਰਸ਼ੋ ਦਾ ਸ਼ਾਹ ਜਿਸ ਪਾਸ ਮਹਿਠਿਆ ਸੋਹੀਐ ਸਤਨਾਮ ਦਾ ਵੀਸਾਹ ਸਤਨਾਮ ਸ੍ਰੀ ਜਬ ਜਰੀਏ ਤਬ ਹੋਏ ਪਸਮ ਤਨ ਰਹਿ ਕਿਰਮ ਦਲ ਖਾਈ ਕਚੀ ਗਗਰ ਨੀਰ ਪਰਤ ਹੈ ਇਹ ਤਨ ਕੀ ਇਹ ਹੈ ਬਡਾਈ ਜਬ ਜਰੀਆ ਤਬ ਹੋਏ ਭਸਮ ਤਨ ਰਹ ਕਿਰਮ ਦਲ ਖਾਈ ਕੱਚੀ ਗੱਗਰ ਨੀਰ ਪਰਤ ਹੈ ਯਾ ਤਨ ਕੀ ਇਹ ਹੈ ਬਡਾਈ ਕਾਹੇ ਭਈਆ ਫਿਰ ਤਾ ਫੁੱਲ ਆ ਫੁੱਲ ਆ ਦਸ ਮਾਸ ਉਰਦ ਮੁਖ ਰਹਤਾ ਸੋ ਦਿਨ ਕੈਸੇ ਭੁੱਲਿਆ ਰਹਾ ज्यों मधुमक्खी त्यों सठोर रस जोर जोर तन किया ਲਿਹੁ ਕਰੀਆ ਭੂਤ ਰਹਿਨ ਕਿਉਂ ਦੀਆ ਦੇਹੋਰੀ ਲਾਓ ਬਰੀ ਨਾਰ ਸੰਗ ਭਈ ਸੱਜਣ ਸੁਹਿਲਾ ਮਰ ਘਟ ਲਾ ਸਭ ਲੋਗ ਕੁਟੰਬ ਭਇਓ ਤਕਬੀਰ ਸੁਨੋ ਰੇ ਪ੍ਰਾਨੀ ਪਰੇ ਕਾਲ ਗਰਸ ਕੂਆ ਝੂਠੀ ਮਾਇਆ ਆਪ ਜਿਉ ਨਲਨੀ ਭ੍ਰਮ ਸੂਆ ਕਹਤ ਕਬੀਰ ਸੁਨੋ ਰੇ ਪ੍ਰਾਨੀ ਪਰੇ ਕਾਲ ਗਰਸ ਕੂਆ ਝੂਠੀ ਮਾਇਆ ਆਪ ਬੰਧਾਇਆ ਜਿਉ ਨਲਨੀ ਜੀ ਕੋ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਜਬ ਜਰੀਏ ਤਬ ਹੋਏ ਭਸਮ ਤਨ ਰਹਿ ਕਿਰਮ ਦਲ ਖਾਈ ਕਾਚੀ ਗਗਰ ਨੀਰ ਪਰਤ ਹੈ ਇਹ ਤਨ ਕੀ ਇਹ ਹੈ ਬਡਾਈ ਰਗ ਸੋਰਠ ਬਾਣੀ ਭਗਤ ਕਬੀਰ ਜੀ ਕੀ